Har har Mahadev. ਤੇ ਅੱਜ ਮੈਂ ਤੁਹਾਨੂੰ ਲੈ ਕੇ ਜਾਵਾਂਗੀ ਸ਼ਿਵ ਮੰਦਿਰ, ਜੋ ਕਿ ਪ੍ਰਾਚੀਨ ਮੰਦਿਰ ਆ। ਤੇ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਸਾਵਣ ਮਹੀਨੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਆਜੋ ਚੱਲੀਏ ਫਿਰ, ਅਸੀਂ ਰੈਡੀ ਸ਼ੈਡੀ ਹੋ ਕੇ ਤੇ ਬਹਿ ਗਏ ਆ ਗੱਡੀ ਦੇ ਵਿੱਚ ਤੇ ਚੱਲੇ ਹਾਂ ਅਸੀਂ ਸ਼ਿਵ ਮੰਦਿਰ ਦੇ ਵਿੱਚ। ਤੇ ਮੈਂ ਕਿਹਾ ਸੋਚਿਆ ਤੁਹਾਡੇ ਲਈ ਵਲੌਗ ਬਣਾ ਲੈਂਦੀ ਹਾਂ ਕਿ ਤੁਸੀਂ ਵੀ ਦਰਸ਼ਨ ਕਰ ਸਕਦੇ ਹੋ ਸਾਵਣ ਦੇ ਮਹੀਨੇ ਸ਼ਿਵ ਮੰਦਿਰ ਦੇ, ਤੇ ਸ਼ਿਵਾ ਦੇ ਦਰਸ਼ਨ ਕਰਿਓ ਤੇ ਤੁਹਾਡੀ ਜਿਹੜੀ ਮਨੋਕਾਮਨਾ ਉਹ ਵੀ ਪੂਰੀ ਹੋ ਜਾਏ, ਜਿਹੜਾ ਦੀ ਕੋਈ ਮਨੋਕਾਮਨਾ ਹੈ ਨਾ। ਤੇ ਅਸੀਂ ਜਾ ਰਹੇ ਹਾਂ, ਦੇਖੋ ਕਿੰਨੀ ਹਰਿਆਲੀ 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 ਹੈ ਨਾ, ਬਹੁਤ ਵਧੀਆ। ਜਿੱਥੋਂ ਦੀ ਜਾਂਦੇ ਅਸੀਂ ਪਹਾੜਾਂ ਦੇ ਵਿੱਚ ਥੋੜ੍ਹਾ ਰਸਤਾ ਪੈ ਜਾਂਦਾ ਇਹ, ਤੇ ਬਹੁਤ ਵਧੀਆ ਹਰਿਆਲੀ ਹਰਿਆਲੀ ਹੈ। ਦੇਖੋ ਘਰ ਵੀ ਕਿੰਨੇ ਸੋਹਣੇ ਆ ਨਾ। ਤੇ ਅਸੀਂ ਜਾ ਰਹੇ ਹਾਂ, ਜਾ ਰਹੇ ਹਾਂ, ਜਾ ਰਹੇ ਹਾਂ। ਤੇ ਥੋੜ੍ਹੀ ਦੇਖੋ ਤੁਸੀਂ ਇੱਥੇ ਧੁੱਪ ਵਗੈਰਾ ਨਿਕਲੀ ਹੋਈ ਹੈ, ਕੋਈ ਬੱਦਲ ਨਹੀਂ ਹੈਗੇ, ਬੱਦਲ ਹੋਏ ਹੈਗੇ ਬਟ ਧੁੱਪ ਵਗੈਰਾ ਨਿਕਲੀ ਆ। ਤੇ ਜਦੋਂ ਅਸੀਂ ਥੋੜ੍ਹੀ ਅੱਗੇ ਜਾਂਦੇ ਹਾਂ ਤੇ ਆਹ ਦੇਖੋ ਜੀ, ਅਸੀਂ ਪਹੁੰਚ ਗਏ ਹਾਂ ਸ਼ਿਵ ਮੰਦਿਰ ਦੇ ਲਾਗੇ ਛਾਗੇ। ਤੇ ਇੱਥੇ ਦੇਖਿਓ ਤੁਸੀਂ, ਹਜੇ ਧੁੱਪ ਆ ਨਾ, ਇੱਕਦਮ ਹੀ ਉੱਪਰ ਜਿੱਲੇ ਜਾਣਾ ਅਸੀਂ ਸ਼ਿਵ ਮੰਦਿਰ ਦੇ ਉੱਪਰ, ਜਦੋਂ ਪੌੜੀਆਂ ਦੇ ਉੱਪਰ ਚੜ੍ਹਨਾ, ਅਸੀਂ ਚੜ੍ਹਾਈ ਸ਼ੁਰੂ ਕਰਨੀ ਹੈ, ਤੇ ਉਦੋਂ ਫਿਰ ਇੰਨੀ ਬਾਰਿਸ਼ ਆਉਂਦੀ, ਇੰਨੀ ਬਾਰਿਸ਼ ਆਉਂਦੀ ਹੈ ਨਾ ਕਿ ਸਾਰੇ ਕੱਪੜੇ ਵਗੈਰਾ ਸਭ ਭਿੱਜ ਭੁੱਜ ਜਾਂਦੇ ਸਾਡੇ। ਤੇ ਇੱਥੋਂ ਦੇਖੋ ਅਸੀਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਸ਼ਿਵ ਮੰਦਿਰ ਦੇ ਵਿੱਚ। ਇਹ ਗਗਨ ਜੀ ਕਾ ਟਿੱਲਾ ਏ, ਇਹ ਪੈ ਜਾਂਦਾ ਸੌੜੇ ਵਿੱਚ, ਸੌੜਾ ਪਿੰਡ ਆ, ਉਹਦੇ ਉੱਤੇ ਪੈਂਦਾ ਏ। ਤੇ ਅਸੀਂ ਪਹੁੰਚ ਗਏ ਹਾਂ ਗਗਨ ਜੀ ਕੇ ਟਿੱਲੇ ਵਿੱਚ। ਦੇਖੋ ਕਿੰਨਾ ਰਸ਼ ਹੈ, ਕਿੰਨਾ ਮੇਲਾ ਲੱਗਾ ਹੋਇਆ ਏ। ਤੇ ਸਾਵਣ ਦਾ ਮਹੀਨਾ ਤੇ ਰਸ਼ ਨਾ ਹੋਵੇ ਸ਼ਰਧਾਲੂਆਂ ਦਾ ਤਾਂ ਫਿਰ ਗੱਲ ਨਹੀਂ ਬਣਦੀ ਹੈ ਨਾ। ਤੇ ਆਹ ਦੇਖੋ ਜੀ, ਅਸੀਂ ਲਾਈਨ ਲੱਗ ਗਏ ਹਾਂ ਲਾਈਨ ਦੇ ਵਿੱਚ। ਤੇ ਇੱਥੇ ਅਸੀਂ ਪਰਚੀ ਕਟਾਵਾਂਗੇ। ਪਰਚੀ ਤਾਂ ਕਟਾ ਰਹੇ ਹਾਂ ਕਿ ਅਸੀਂ ਗੱਡੀ ਦੇ ਵਿੱਚ ਉੱਪਰ ਜਾਵਾਂਗੇ। ਤੇ ਤੁਸੀਂ ਦੂਸਰੀ ਸਾਈਡ ਤੇ ਦਿਖਾਉਂਦੀ ਤੁਹਾਨੂੰ ਮੈਂ, ਉੱਧਰ ਪੌੜੀਆਂ ਏ। ਜੇਕਰ ਤੁਸੀਂ ਪੌੜੀਆਂ ਦੇ ਰਾਹੀਂ ਜਾਣਾ ਚਾਹੁੰਦੇ ਹੋ ਤਾਂ ਜਾ ਸਕਦੇ ਆ, ਪਰ ਆਪਾਂ ਠਹਿਰੇ ਬੁੱਢੇ ਬਜ਼ੁਰਗ ਬੰਦੇ ਹੈ ਨਾ, ਤੇ ਇਸ ਕਰਕੇ ਗੱਡੀ 'ਚ ਜਾਵਾਂਗੇ। ਦੇਖੋ ਹਜੇ ਕੋਈ ਸਾਫ਼ ਮੌਸਮ, ਇੱਕਦਮ ਬਾਰਿਸ਼ ਇੰਨੀ ਹੋਣੀ। ਦੇਖੋ ਬਾਰਿਸ਼ ਇੰਨੀ, ਮਤਲਬ ਕਿ ਇੰਨੀ ਬਾਰਿਸ਼ ਹੋਈ, ਇੰਨੀ ਬਾਰਿਸ਼ ਹੋਈ ਨਾ, ਤੇ ਸਾਨੂੰ ਮਜ਼ਾ ਆ ਗਿਆ ਸੀ ਕਿ ਸਾਵਣ ਦੇ ਮਹੀਨੇ ਵਿੱਚ ਨਹਾਤਾ ਨਹੀਂ ਸੀਗਾ। ਤੇ ਸਾਵਣ ਦੇ ਮਹੀਨੇ ਵਿੱਚ ਅਸੀਂ ਫਿਰ ਸ਼ੁਰੂਆਤ ਕਰ ਲਈ ਜੀ, ਨਹਾ ਲਿਆ ਪਾਣੀ ਦੇ ਨਾਲ। ਬਾਰਿਸ਼ ਦਾ ਮੌਸਮ, ਠੰਡੀ ਠੰਡੀ ਹਵਾ ਚੱਲਦੀ ਸੀ, ਬਾਰਿਸ਼ ਹੋ ਰਹੀ ਸੀ, ਬਹੁਤ ਵਧੀਆ ਲੱਗਾ। ਤੇ ਸ਼ਰਧਾਲੂਆਂ ਦੇ ਨਾਲ ਨਾਲ ਤੁਸੀਂ ਦਰਸ਼ਨ ਕਰੋ। ਤੇ ਦੇਖੋ ਅਸੀਂ ਉੱਪਰ ਗੱਡੀ ਦੇ ਉੱਪਰ ਜਾ ਰਹੇ ਹਾਂ। ਤੇ ਦੂਜੀ ਸਾਈਡ ਤੇ ਜਿਹੜੀ ਤੁਹਾਨੂੰ ਪੌੜੀਆਂ ਦਿਖਾਉਂਦੀ, ਤੇ ਉੱਧਰ ਦੀ ਸ਼ਰਧਾਲੂ ਜਾ ਰਹੇ। ਦੇਖੋ ਕਿੰਨੀ ਬਾਰਿਸ਼ ਹੋ ਰਹੀ ਤੇ ਰੁਕੇ ਵੀ ਹੋਏ ਆ, ਤੇ ਕਈ ਬਾਰਿਸ਼ ਦੇ ਵਿੱਚ ਹੀ ਦਰਸ਼ਨ ਕਰਨ ਲਈ ਜਾ ਰਹੇ ਆ। ਤੇ ਅਸੀਂ ਗੱਡੀ 'ਚ ਗਏ ਸੀਗੇ ਤੇ ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਉੱਪਰ ਪਾਣੀ ਕਿੰਨਾ ਨਾ ਨਿਕਲਿਆ ਈ, ਪਾਣੀ ਨਿਕਲਦਾ ਪਿਆ ਈ ਪਾਣੀ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਸੀਗੀ। ਤੇ ਇੱਥੇ ਹੁਣ ਅਸੀਂ ਸਟਾਪ ਕਰ ਦਾਂਗੇ, ਕਿਉਂਕਿ ਹੁਣ ਇੱਥੋਂ ਅਸੀਂ ਪੈਦਲ ਜਾਵਾਂਗੇ। ਤੇ ਪੈਦਲ ਜਾ ਕੇ ਫਿਰ ਅਸੀਂ ਸ਼ਿਵ ਮੰਦਿਰ ਦੇ ਅੰਦਰ ਦਿਖਾਉਂਦੀ ਤੁਹਾਨੂੰ ਅੰਦਰ ਦਾ ਵਿਊ ਵੀ, ਤੇ ਦਰਸ਼ਨ ਕਰਿਓ ਤੁਸੀਂ ਬਾਬਾ ਜੀ ਦੇ ਤੇ ਭੋਲੇਨਾਥ ਜੀ ਦੇ। ਫਿਲਹਾਲ ਤਾਂ ਅਸੀਂ ਜਾ ਰਹੇ ਹਾਂ। ਤੇ ਇੱਕ ਤੁਸੀਂ ਦੇਖਿਓ ਇੱਥੇ ਵੀ ਬਣਾਈ ਹੋਈ ਹੈ ਮੂਰਤੀ ਸ਼ਿਵਾ ਦੀ। ਦੇਖੋ ਬਹੁਤ ਸਾਰੀ ਵੱਡੀ ਵੱਡੀ ਸਾਰੀ ਮੂਰਤੀ ਬਣੀ ਹੋਈ ਹੈ। ਤੇ ਅੱਗੇ ਤੁਸੀਂ ਦੇਖਿਓ, ਕਾਫੀ ਜ਼ਿਆਦਾ ਚੜ੍ਹਾਈ ਹੈ। ਜਦੋਂ ਚੜ੍ਹਾਈ ਅਸੀਂ ਚੜ੍ਹਦੇ ਹਾਂ ਨਾ, ਕਾਫੀ ਬਹੁਤ ਜ਼ਿਆਦਾ ਡਰ ਲੱਗਦਾ। ਮੈਨੂੰ ਤਾਂ ਬਹੁਤ ਜ਼ਿਆਦਾ ਡਰ ਲੱਗਦਾ ਜਦੋਂ ਅਸੀਂ ਗੱਡੀ ਦੇ ਵਿੱਚ ਚੜ੍ਹਾਈ ਜਾਂਦੇ। ਦੇਖੋ ਸਾਰੇ ਕਿੰਨੇ ਖੁਸ਼ ਆ ਨਾ ਕਿ ਅਸੀਂ ਦਰਸ਼ਨ ਕਰਨ ਜਾ ਰਹੇ ਹਾਂ ਸ਼ਿਵਾ ਦੇ, ਭੋਲੇਨਾਥ ਦੇ, ਉਹਨਾਂ ਦੀ ਕਿਰਪਾ ਲੈਣ ਲਈ। ਅਤੇ ਉਹ ਸਾਰਿਆਂ 'ਤੇ ਕਿਰਪਾ ਕਰਨ ਜਿਹੜੇ ਵੀ ਮੇਰੀ ਵੀਡੀਓ ਦੇਖ ਰਹੇ ਆ। ਅਤੇ ਆਹ ਦੇਖੋ ਜੀ ਮੰਦਿਰ, ਅਸੀਂ ਪਹੁੰਚ ਗਏ ਮੰਦਿਰ। ਬਾਰਿਸ਼ ਬਹੁਤ ਜ਼ਿਆਦਾ ਹੋਈ ਆ, ਬਟ ਸਾਡੇ ਪਤਾ ਨਹੀਂ ਕੈਮਰੇ ਦੇ ਵਿੱਚ ਰਿਕਾਰਡ ਹੋਈ, ਮਤਲਬ ਕਿ ਇੱਦਾਂ ਸਲੋ ਸਲੋ ਹੋਣ ਦੇ, ਬਟ ਮੀਂਹ ਜਿਹੜਾ ਬਹੁਤ ਜ਼ਿਆਦਾ ਪੈ ਰਿਹਾ ਸੀ। ਅਤੇ ਦੇਖੋ ਤੁਸੀਂ ਕਿੰਨੀ ਡੈਕੋਰੇਟ ਕੀਤੀ ਹੈ ਅਤੇ ਕਿੰਨਾ ਵਧੀਆ ਮੰਦਿਰ ਸਜਾਇਆ ਹੋਇਆ ਏ। ਅਤੇ ਫਿਰ ਅਸੀਂ ਥੋੜ੍ਹਾ ਜਲ ਵਗੈਰਾ ਲਿਆ, ਕੱਚੀ ਲੱਸੀ ਲਈ ਅਤੇ ਜੋ ਬੇਲ ਪੱਤਰ ਜੋ ਵੀ ਚੜ੍ਹਦਾ ਹੈ ਨਾ ਸ਼ਿਵ ਭਗਵਾਨ ਨੂੰ, ਅਤੇ ਉਹ ਸਾਰਾ ਕੁਛ ਲੈ ਕੇ ਫਿਰ ਅਸੀਂ ਉਹਨਾਂ ਦੇ ਜਾਵਾਂਗੇ। ਥੋੜ੍ਹੀ ਅਸੀਂ ਪੂਜਾ ਕੀਤੀ। ਦੇਖੋ ਸ਼ਰਧਾਲੂ ਕਿੰਨੇ, ਕਿੰਨੀ ਲਾਈਨ ਲੱਗੀ ਹੈ ਨਾ। ਅਤੇ ਇੱਥੇ ਹੁਣ ਅਸੀਂ ਰੁਕ ਗਏ, ਅੰਦਰ ਜਾਵਾਂਗੇ ਕਿਉਂਕਿ ਅੰਦਰ ਥੋੜ੍ਹੇ ਸ਼ਰਧਾਲੂ ਆ, ਉਹ ਵੀ ਪੂਜਾ ਕਰ ਰਹੇ। ਅਸੀਂ ਪੂਜਾ ਕਰਨ ਤੋਂ ਬਾਅਦ, ਉਹਨਾਂ ਨੂੰ ਪੂਜਾ ਕਰਨ ਤੋਂ ਬਾਅਦ ਸਾਡੀ ਵਾਰੀ ਆਊਗੀ। ਅਤੇ ਹੁਣ ਅਸੀਂ ਕਰ ਰਹੇ ਹਾਂ ਪੂਜਾ। ਦੇਖੋ, ਕਰੋ ਦਰਸ਼ਨ ਭਗਵਾਨ ਦੇ ਅਤੇ ਕਮੈਂਟ ਦੇ ਵਿੱਚ ਲਿਖ ਦਿਓ ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਅਤੇ ਅਸੀਂ ਫਿਰ ਬੇਲ ਪੱਤਰ ਵਗੈਰਾ ਜਲ ਚੜ੍ਹਾ ਕੇ, ਕੱਚੀ ਲੱਸੀ ਜੋ ਵੀ ਭਗਵਾਨ ਨੂੰ ਚੜ੍ਹਿਆ ਉਹਨਾਂ ਨੂੰ ਚੜ੍ਹਾ ਕੇ ਉਹਨਾਂ ਦੀ ਪੂਜਾ ਕੀਤੀ। ਜੋ ਵੀ ਮਨੋਕਾਮਨਾ ਸੀਗੀ ਸਾਡੀ ਉਹ ਮੰਗੀ। ਮੰਗਣ ਤੋਂ ਬਾਅਦ ਫਿਰ ਥੋੜ੍ਹੇ ਦੇਖੋ ਦਰਸ਼ਨ ਕਰੋ ਤੁਸੀਂ ਵੀ ਸਾਰੇ ਜਣੇ। ਖੁੱਲ੍ਹੇ ਦਰਸ਼ਨ ਹੋ ਗਏ ਸੀ ਸਾਨੂੰ। ਅਤੇ ਇਹ ਮੇਰੀ ਸਿਸਟਰ ਹੈ, ਇਹ ਵੀ ਆਪਣੀ ਜੋ ਵੀ ਆਪਣੀ ਪ੍ਰੋਬਲਮ ਆ ਉਹ ਸ਼ਿਵ ਭਗਵਾਨ ਨੂੰ ਦੱਸ ਰਹੀ ਆ। ਅਤੇ ਬਹੁਤ ਜ਼ਿਆਦਾ ਨੇੜੇ ਹੋ ਕੇ ਸੁਣਦੇ ਸ਼ਿਵ ਭਗਵਾਨ। ਅਤੇ ਮੈਂ ਵੀ ਇੱਥੇ ਪੂਜਾ ਕੀਤੀ ਅਤੇ ਉਸ ਤੋਂ ਬਾਅਦ ਅਸੀਂ ਫਿਰ ਥੋੜ੍ਹੀ ਫੋਟੋ ਸ਼ੂਟ ਕੀਤਾ। ਫੋਟੋ ਸ਼ੂਟ ਕਰਨ ਤੋਂ ਬਾਅਦ ਫਿਰ ਦੇਖਿਓ ਤੁਸੀਂ, ਤੁਹਾਨੂੰ ਦਿਖਾਉਂਗੀ ਕਿ ਲੰਗਰ ਦੇ ਵਿੱਚ ਜਦੋਂ ਅਸੀਂ ਲੰਗਰ ਖਾਣਾ ਸੀਗਾ ਤਾਂ ਬਹੁਤ ਜ਼ਿਆਦਾ ਲਾਈਨ ਲੱਗੀ ਸੀਗੀ ਲੰਗਰ ਖਾਣ ਵੇਲੇ ਵੀ। ਅਤੇ ਇੱਥੇ ਪੂਜਾ ਕਰ ਰਹੇ ਅਸੀਂ, ਪੰਡਿਤ ਜੀ ਵੀ ਬੈਠੇ ਹੋਏ ਨੇ, ਉਹ ਪੂਜਾ ਕਰ ਰਹੇ ਨੇ। ਦੇਖੋ ਤੁਸੀਂ ਮੌਸਮ ਦੇਖੋ ਕਿੰਨਾ ਵਧੀਆ, ਕਿੰਨਾ ਵਧੀਆ ਨਜ਼ਾਰਾ ਹੈ ਨਾ। ਦੇਖੋ ਪਹਾੜਾਂ ਦੇ ਵਿੱਚ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ। ਬਾਰਿਸ਼ ਦੇ ਵਿੱਚ ਮੈਂ ਵਲੋਗ ਸ਼ੂਟ ਕਰ ਰਹੀ ਹਾਂ ਤੁਹਾਡੇ ਲਈ ਕਿ ਤੁਸੀਂ ਵੀ ਸ਼ਿਵ ਭਗਵਾਨ ਦੇ ਦਰਸ਼ਨ ਕਰੋ ਅਤੇ ਆਪਣੀ ਮਨੋਕਾਮਨਾ ਉਹਨਾਂ ਨੂੰ ਦੱਸੋ ਜੋ ਵੀ ਹੈਗੀ। ਦੇਖੋ ਇੱਥੇ ਸ਼ਰਧਾਲੂ ਆ, ਇੱਥੇ ਹੁਣ ਲਾਈਨ ਦੇਖੋ ਕਿੱਡੀ ਲੱਗੀ ਹੈ ਲੰਬੀ, ਕਿਉਂਕਿ ਇੱਥੇ ਖਾਣਾ ਵਗੈਰਾ ਖਾਣਗੇ। ਦਾਲ ਚਾਵਲ ਸੀਗੇ, ਕੜ੍ਹੀ ਚਾਵਲ ਸੀਗੇ ਅਤੇ ਥੋੜ੍ਹੇ ਮਿੱਠੇ ਚਾਵਲ ਸੀਗੇ। ਅਤੇ ਇੱਥੇ ਕਰੋ ਮਾਤਾ ਰਾਣੀ ਦੇ ਦਰਸ਼ਨ।
ਮਾਤਾ ਰਾਣੀ ਦੇ ਦਰਸ਼ਨ ਕਰੋ। ਉਸ ਤੋਂ ਬਾਅਦ ਆ ਗਏ ਅਸੀਂ ਬਜਰੰਗ ਬਲੀ ਦੇ ਮੰਦਿਰ। ਕਰੋ ਉਹਨਾਂ ਦੇ ਵੀ ਹਨੂੰਮਾਨ ਜੀ ਕੇ ਦਰਸ਼ਨ। ਤੇ ਕਮੈਂਟ ਦੇ ਵਿੱਚ ਵੀ ਲਿਖ ਦਿਓ ਜੈ ਮਾਤਾ ਦੀ, ਹਰ ਹਰ ਮਹਾਦੇਵ ਜ਼ਰੂਰ ਲਿਖਣਾ ਨਾ ਭੁੱਲਿਓ, ਠੀਕ ਆ। ਤੇ ਪਲੀਜ਼ ਤੁਹਾਨੂੰ ਜੇਕਰ ਮੇਰਾ ਵਲੋਗ ਚੰਗਾ ਲੱਗਾ ਤਾਂ ਵਲੋਗ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਪਲੀਜ਼। ਤੇ ਇੱਥੇ ਆਪਾਂ ਖਾਧੇ ਫਿਰ ਦਾਲ ਚਾਵਲ, ਕੜ੍ਹੀ ਚਾਵਲ। ਦੇਖੋ ਲੰਗਰ। ਉਦੋਂ ਜਦੋਂ ਅਸੀਂ ਇਹ ਖਾਣ ਲੱਗੇ ਸੀ ਲੰਗਰ, ਉਦੋਂ ਰਸ਼ ਘੱਟ ਗਿਆ ਸੀਗਾ ਥੋੜ੍ਹਾ, ਹੈ ਨਾ। ਹਰ ਹਰ ਸ਼ੰਭੂ ਸ਼ੰਭੂ ਸ਼ਿਵਾ। ਤੇ ਲੰਗਰ ਖਾਣ ਤੋਂ ਬਾਅਦ ਫਿਰ ਅਸੀਂ ਥੋੜ੍ਹੀ ਫਿਰ ਗਏ ਜੀ, ਮਹਿੰਦੀ ਲਗਾਈ। ਮਹਿੰਦੀ ਲਗਾਉਣ ਤੋਂ ਬਾਅਦ ਥੋੜ੍ਹਾ ਕਹਿੰਦੇ ਕਿ ਸਾਵਣ ਦੇ ਮਹੀਨੇ 'ਚ ਜੇਕਰ ਮਹਿੰਦੀ ਲਗਾਵੋ ਤਾਂ ਮਾਤਾ ਪਾਰਵਤੀ ਖੁਸ਼ ਹੋ ਜਾਂਦੇ ਆ ਨਾ। ਇਸ ਕਰਕੇ ਜਿੰਨੇ ਵੀ ਆਪਾਂ ਸੀਗੇ ਗਈਆਂ ਲੇਡੀਜ਼, ਸਾਰਿਆਂ ਨੇ ਮਹਿੰਦੀ ਲਗਾਈ। ਮਹਿੰਦੀ ਲਗਾਉਣ ਤੋਂ ਬਾਅਦ ਫਿਰ ਅਸੀਂ ਥੋੜ੍ਹਾ ਝੂਲਾ ਝੂਟਿਆ। ਕਹਿੰਦੇ ਸਾਵਣ ਦੇ ਮਹੀਨੇ ਵਿੱਚ ਝੂਲਾ ਵੀ, ਪੀਂਘ ਝੂਟਣੀ ਜ਼ਰੂਰੀ ਜ਼ਰੂਰੀ ਹੈ ਨਾ। ਅਤੇ ਅਸੀਂ ਫਿਰ ਪੀਂਘ ਵੀ ਝੂਟੀ, ਝੂਟੇ ਲਏ। ਬਾਰਿਸ਼ ਕਾਫੀ ਜ਼ਿਆਦਾ ਹੋ ਰਹੀ ਸੀ, ਬਟ ਬਹੁਤ ਜ਼ਿਆਦਾ ਮਜ਼ਾ ਆ ਰਿਹਾ ਸੀਗਾ, ਕਿਉਂਕਿ ਅਸੀਂ ਸ਼ਿਵ ਮੰਦਰ ਦੇ ਵਿੱਚ ਸੀ, ਕੋਈ ਟੈਨਸ਼ਨ ਦੀ ਗੱਲ ਨਹੀਂ ਸੀਗੀ। ਉਹਨਾਂ ਦਾ ਮਤਲਬ ਕਿ ਆਸ਼ੀਰਵਾਦ ਫੁੱਲ ਸੀਗਾ। ਬਹੁਤ ਖੁਸ਼ ਸੀਗੇ, ਬਾਰਿਸ਼ ਬਹੁਤ ਹੋ ਰਹੀ ਸੀ। ਦੇਖੋ ਮਹਿੰਦੀ ਦਾ ਡਿਜ਼ਾਈਨ ਕਿੰਨਾ ਵਧੀਆ, ਤੇ ਮੈਂ ਕਿਹਾ ਥੋੜ੍ਹੀ ਉੱਪਰ ਤੱਕ ਮਹਿੰਦੀ ਹੋਰ ਲਗਾ ਦਿਓ। ਇੱਕ ਮਿੰਟ 'ਚ ਹੀ ਪਤਾ ਨਹੀਂ ਮਹਿੰਦੀ ਲਗਾ ਲੈਂਦੇ ਆ, ਸਾਡੇ ਕੋਲ ਤਾਂ ਇੰਨੀ ਛੇਤੀ ਲੱਗਦੀ ਨਹੀਂ ਹੈਗੀ ਮਹਿੰਦੀ। ਦੇਖੋ ਮਹਿੰਦੀ ਦਾ ਡਿਜ਼ਾਈਨ ਆਹ ਦੇਖੋ ਜੀ। ਫਿਰ ਅਸੀਂ ਦੇਖੋ ਪੀਂਘ ਝੂਟੀ। ਬਾਰਿਸ਼ ਦੇਖੋ ਤੁਸੀਂ, ਬਾਰਿਸ਼ ਕਾਫੀ ਜ਼ਿਆਦਾ ਹੋ ਰਹੀ ਸੀ। ਤੇ please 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 guys, vlog ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਠੀਕ ਆ। Bye guys.